ਅਸਲ 'ਚ ਨਾ ਇਹ ਵੀ ਵਾਹਿਗੁਰੂ ਪ੍ਰਮਾਤਮਾ ਦੀ ਕੁਦਰਤ ਵਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜਿਹੜੀ ਵਾਹਿਗੁਰੂ ਦੀ ਕੁਦਰਤ ਵਾ ਨਾ, ਉਹਦਾ ਕੋਈ ਵੀ ਅੰਤ ਨਹੀਂ ਪਾ ਸਕਦਾ, ਉਸ ਭੇਦ ਨੂੰ ਕੋਈ ਵੀ ਨਹੀਂ ਸਮਝ ਸਕਦਾ। ਅਸਲ ਵਿੱਚ ਚੀਜ਼ਾਂ ਜੋੜ ਕੇ ਬਣਦੀਆਂ ਨੇ, ਆਪਾਂ ਇਹੀ ਸੁਣਿਆ ਨਾ ਹੁਣ ਤੱਕ, ਪਰ ਵਾਹਿਗੁਰੂ ਦੀ ਕੁਦਰਤ ਐਸੀ ਆ ਵੀ ਬਹੁਤ ਕੁਝ ਜਿਹੜਾ ਟੁੱਟ ਕੇ ਬਣਦਾ ਹੈ ਪਿਆਰਿਓ। ਜਿਵੇਂ ਉੱਪਰ ਆਪਾਂ ਧਿਆਨ ਮਾਰੀਏ ਤੇ ਆਕਾਸ਼, ਜਦੋਂ badal ਟੁੱਟਦਾ ਹੈ ਆਕਾਸ਼, ਤੇ ਪਿਆਰਿਓ ਵਰਖਾ ਹੁੰਦੀ ਹੈ ਤੇ ਸਾਰੀ ਬਨਸਪਤੀ ਹਰੀ ਭਰੀ ਹੋ ਜਾਂਦੀ ਹੈ। ਤੇ ਜਦੋਂ ਇਹ dharti ਟੁੱਟਦੀ ਹੈ ਜਦੋਂ, ਤੇ ਉਹ ਖੇਤ ਬਣ ਜਾਂਦਾ ਹੈ ਤੇ ਫਿਰ ਪਿਆਰਿਓ ਤਰ੍ਹਾਂ ਤਰ੍ਹਾਂ ਦੇ ਫਲ ਤੇ ਫਸਲਾਂ ਉੱਗਦੀਆਂ ਨੇ। ਤੇ ਜਦੋਂ ਇੱਕ ਬੀਜ ਟੁੱਟਦਾ ਹੈ ਤੇ ਉਦੋਂ ਪਿਆਰਿਓ ਜਿਹੜਾ ਬੀਜ ਵਾ ਉਹ ਫਲ ਬਣਦਾ ਹੈ ਤੇ ਉਹ ਫੁੱਲ ਬਣਦਾ ਹੈ ਪਿਆਰਿਓ। ਇਸੇ ਤਰ੍ਹਾਂ ਜਦੋਂ ਕਈ ਵਾਰ ਸੰਸਾਰ ਵਿੱਚ ਰਹਿੰਦਿਆਂ ਤੁਹਾਡਾ ਹੌਸਲਾ ਟੁੱਟ ਜਾਂਦਾ ਹੈ, ਹਿੰਮਤ ਟੁੱਟ ਜਾਂਦੀ ਹੈ ਜਾਂ ਕੋਈ ਵੱਡਾ ਧੱਕਾ ਲੱਗਦਾ ਹੈ ਤੇ ਡੋਲਣ ਦੀ ਲੋੜ ਨਹੀਂ। ਇਹਦੇ ਪਿੱਛੇ ਸਮਝੋ ਕਿ ਪ੍ਰਮਾਤਮਾ ਨੇ ਕੁਝ ਬਹੁਤ ਵੱਡਾ ਸੋਚ ਕੇ ਰੱਖਿਆ, ਕਿਉਂਕਿ ਬਹੁਤ ਕੁਝ ਐਸਾ ਵਾ ਜਿਹੜਾ ਟੁੱਟ ਟੁੱਟ ਕੇ ਹੀ ਬਣਦਾ ਹੈ।